ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੱਲੇ ਹਾਂ ਅੱਜ ਗੁਰਦੁਆਰਾ ਨਾਨਕ ਝੀਰੇ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਜਾ ਕੇ ਉੱਥੇ ਗੁਰਦੁਆਰਾ ਸਾਹਿਬ ਦੇ। ਸਾਰੇ ਹੋ ਗਏ ਨੇ ਰੈਡੀ, ਚਲੋ ਜੀ ਚੱਲੀਏ ਜੀ।
ਆਜੋ ਜੀ।
ਲਓ ਜੀ, ਅਸੀਂ ਬਹਿ ਗਏ ਹਾਂ ਹੁਣ ਗੱਡੀ 'ਚ ਤੇ ਚੱਲੇ Nanak jhira sahib.
ਸਾਢੇ ਚਾਰ ਸੌ ਰੁਪਈਆ ਕਿਰਾਇਆ ਹੈ ਨਾ ਇੱਕ ਜਾਣੇ ਦਾ ਇੱਥੋਂ?
ਹਾਂ,
ਹਾਂਜੀ, ਸਾਢੇ ਚਾਰ ਸੌ ਰੁਪਈਆ ਕਿਰਾਇਆ ਇੱਕ ਜਾਣੇ ਦਾ ਇੱਥੋਂ। ਬਾਕੀ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ ਦਰਸ਼ਨ ਕਰਵਾਉਣੇ ਆ।
ਤੂੰ ਕਾਹਤੇ ਬਣਾਇਆ? ਹਾਂਜੀ ਸੰਗਤ ਜੀ, ਆਪਾਂ ਪਹੁੰਚਿਆ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ 'ਚ ਬਣਾਇਆ ਗਿਆ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਜੀ। ਲਓ ਜੀ, ਇੱਥੇ ਬਣਿਆ ਹੋਏ ਨੇ ਹਾਥੀ, ਮੋਰ, ਸ਼ੇਰ, ਊਂਠ, ਘੋੜੇ। ਬੈਠੋ ਵੀ ਬੈਠੋ, ਚਲੋ। ਲਓ ਜੀ, ਫਤਿਹ ਨੇ ਲੈ ਲਏ ਨੇ ਝੂਟੇ, ਪਹਿਲਾਂ ਇੱਧਰ ਊਂਠ ਤੇ, ਫੇਰ ਮੋਰ ਤੇ, ਤੇ ਹੁਣ ਸ਼ੇਰ ਤੇ। ਚੱਲ ਆ ਜਾਓ, ਘੋੜਾ ਖਾਲੀ ਹੋ ਗਿਆ। ਫਤਿਹ ਚੜ ਗਿਆ ਜੀ ਘੋੜੇ ਤੇ ਹੁਣ। ਹਾਂ
ਜੇ ਅਸੀਂ ਦੋਹੇ ਬੈਠਾਂਗੇ ਉਧਰ ਉਧਰ ਮੈਂ ਖਰਗੋਸ਼ ਕਿੰਨੇ ਸੋਹਣੇ ਨੇ। ਪਾਪਾ, ਮੈਂ ਹਾਥੀ ਤੇ ਫੋਟੋ ਖਿਚਾਉਣੀ ਸੀ।
ਲਓ ਜੀ, ਹਾਥੀ ਤੇ ਵਜਨ ਪਾਤਾ ਇਹਨਾਂ ਨੇ ਜ਼ਿਆਦੇ, ਭਾਰੇ ਭਾਰੇ ਬੰਦੇ ਉੱਪਰ, ਹੌਲੇ ਹੌਲੇ ਥੱਲੇ। ਲਓ ਜੀ, ਹੁਣ ਆਪਾਂ ਚੱਲੇ ਆਂ ਦਰਬਾਰ ਸਾਹਿਬ ਵੱਲ ਨੂੰ ਤੇ ਇੱਥੇ ਵੀ ਗੁਰਦੁਆਰਾ ਸਾਹਿਬ ਦੇ ਉੱਪਰ ਜਹਾਜ਼
ਜਹਾਜ਼ ਕੀ ਰਾਈਡਿੰਗ ਕਰਾਂਗੇ। ਚਲਾਉਣ ਦਿੰਦੇ ਨੇ।
ਬਣਾਇਆ ਹੋਇਆ ਜੀ। ਨਹੀਂ ਨਹੀਂ, ਉਹ ਤਾਂ ਦਰ ਲੰਗਰ ਹਾਲ ਆ ਜੀ। ਹਾਂਜੀ, ਇੱਧਰ ਦਰਬਾਰ ਸਾਹਿਬ ਆ ਜੀ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ Nanak jhira sahib ਇੱਥੋਂ ਦੀ ਸੌ ਕਿਲੋਮੀਟਰ ਹੋਰ ਅੱਗੇ ਹੈ। ਇਸ ਇੱਕ ਸੌ ਅੱਸੀ ਕਿਲੋਮੀਟਰ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ Nanak jhira sahib ਜਾਂਦਿਆਂ ਬਹੁਤ ਮੁਸ਼ਕਲਾਂ ਹੁੰਦੀਆਂ ਸਨ। ਸੰਗਤਾਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ Nanak jhira sahib ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ।
ਸੰਗਤ ਜੀ, ਹੁਣ ਆਪਾਂ ਆ ਗਏ ਆ ਜਹਾਜ਼ ਵੱਲ ਤੇ ਦੇਖਦੇ ਆ ਜਹਾਜ਼।
ਮੁੜਦੇ ਹੋਏ ਫਿਰ ਖੜਦੇ ਆ, ਹੈਂ ਕਰਾਂਗਾ।
ਹੈ
ਮੁੜਦੇ ਹੋਏ ਫਿਰ ਇੱਕ ਸਟਾਪ ਆ।
ਉਰੇ ਹੋਊ ਭਾਈ, ਪਤਾ ਨਹੀਂ ਬਾਕੀ। ਲਓ ਜੀ ਸੰਗਤ ਜੀ, ਦੇਖੋ ਜਹਾਜ਼।
ਪਾਸਪੋਰਟ ਵੀਜ਼ਾ ਚੈੱਕ ਕਰਾਓ ਪਹਿਲਾਂ, ਫਿਰ ਜਾਣਾ।
ਕਰਾਉਣਾ ਕਰਾਉਣਾ, ਉੱਪਰ ਚੱਲੋ। ਤੁਹਾਨੂੰ ਟਾਕੀਆਂ ਦੇ ਰਾਹੀਂ ਬਾਹਰ ਮਾਰਨਾ। ਸੰਗਤ ਜੀ, ਹੁਣ ਬਹਿ ਗਏ ਆਪਾਂ ਜਹਾਜ਼ 'ਚ। ਕਰੋ ਦਰਸ਼ਨ ਜੀ ਜਹਾਜ਼ ਦੇ।
ਫਤਿਹ ਹਰ ਇੱਕ ਬਾਬੇ ਤੋਂ ਗਾਲਾਂ ਖਾਂਦੇ ਦਾ ਖਾਂਦਾ।
ਕਿਹੜੇ ਤੋਂ ਖਾ ਲੀਆਂ? ਕਿਉਂ? ਬਹੁਤ ਵਧੀਆ ਮਾਡਲ ਬਣਾਇਆ ਹੋਇਆ ਜੀ ਐਰੋਪਲੇਨ ਦਾ।
ਹਮ ਕਿੱਥੇ ਚੱਲੇ, ਕਿਹੜੀ ਕੰਟਰੀ ਜਾ ਰਹੇ ਆਪਾਂ?
ਆਪਾਂ ਕਿੱਥੇ ਚੱਲੀਏ ਦੱਸੋ, ਉੱਥੇ ਹੀ ਲੈ ਜਾਣਾ ਜਿੱਥੇ ਕਹੇਂਗੇ ਉਹ। ਆਸਟ੍ਰੇਲੀਆ, ਬਸ ਠੀਕ ਆ।
ਜਹਾਜ਼ ਤੇ।
ਜਾ ਕੇ ਛੱਡੇ ਜੀ, ਜਿੱਥੇ ਗੁਰਦੁਆਰਾ ਹੁਕਮਸਰ ਸਾਹਿਬ ਬਣਿਆ ਹੈ, ਉੱਥੋਂ ਚੱਲ ਕੇ ਰਾਜੇ ਹਜ਼ੂਰ ਸਾਹਿਬ ਆਏ।
ਸੰਗਤ ਜੀ, ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ।
ਰਾਜਾ ਦੇ ਨਾਲ ਰਾਜਾ ਦੀ ਰੱਖਿਆ ਕਰਦੇ ਹੋਏ ਤੇ ਜਲਵਾੜਾ ਗੜੀ ਆ ਕੇ ਰਹਿਣਾ ਕੀਤਾ। ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਸੇ ਸਥਾਨ ਤੇ ਗੁਰਪੁਰੀ ਸਿਧਾਰ ਗਏ ਜੀ।
ਨਾਨਕ ਝੀਰੇ ਨੂੰ ਜਾਂਦੇ ਹੋਏ ਰਸਤੇ 'ਚ ਆਉਂਦੇ ਆਏ ਵੀ ਗੁਰਦੁਆਰਾ ਸਾਹਿਬ।
ਇਹ ਅੰਤਮ ਸਥਾਨ ਮਾਤਾ ਭਾਗ ਕੌਰ ਜੀ ਉਹਨਾਂ ਦੇ।
ਸੰਗਤ ਜੀ, ਥੱਲੇ ਆ ਤਪ ਸਥਾਨ ਮਾਤਾ ਭਾਗ ਕੌਰ ਜੀ ਦਾ, ਕਰੋ ਦਰਸ਼ਨ ਜੀ। ਵਾਹਿਗੁਰੂ ਜੀ, ਦਰਬਾਰ ਸਾਹਿਬ ਜਾਣ ਦਾ ਰਸਤਾ ਜੀ।
ਦੋ ਪੌੜੀਆਂ ਨੇ, ਦੋ ਬਹੁਤ ਜਲਦੀ ਜਾ।
ਉੱਥੇ ਦੋ ਗੁਰਸਿੱਖ ਪਹਿਰੇਦਾਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ ਨੇ। ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਪੁਕਾਰ ਤੇ ਆਟੈ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ ਜੀ, ਅੰਤਮ ਸਥਾਨ ਜੋ ਪਿੰਡ ਜਲਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜੀ ਦੇ ਦੋ ਰਾਜੇ ਰਹਿੰਦੇ ਸਨ, ਬਾਲਾ ਰਾਓ ਤੇ ਰੁਸਤਮ ਰਾਓ। ਉਹਨਾਂ ਨੂੰ ਉਸ ਵੇਲੇ ਦੀ ਹਕੂਮਤ ਨੇ ਪੁਣੇ ਦੇ ਨੇੜੇ ਸਤਾਰਾ ਦੇ ਕਿਲੇ ਵਿੱਚ ਉਮਰ ਕੈਦ ਦੀ ਬੰਦੀ ਬਣਾ ਰੱਖੇ ਸਨ। ਉੱਥੇ ਦੋ ਗੁਰਸਿੱਖ ਪਹਿਰੇਦਾਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਪੁਕਾਰ ਤੇ ਹਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਗੁਰ ਕੱਟਣਗੇ। ਤਾਂ ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਜੀ ਤੁਹਾਡੇ ਬੰਧਨ ਤੇ ਦੁੱਖ ਜ਼ਰੂਰ ਕੱਟਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। ਚਾਲੀ ਦਿਨਾਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪ੍ਰਗਟ ਹੋ ਕੇ ਰਾਜਾ ਨੂੰ ਦਰਸ਼ਨ ਦਿੱਤੇ, ਬੰਦੀ ਛੋੜ ਕੀਤਾ, ਮਨਮਾੜ ਲਿਆ ਕੇ ਛੱਡੇ ਜੀ, ਜਿੱਥੇ ਗੁਰਦੁਆਰਾ ਹੁਕਮਸਰ ਸਾਹਿਬ ਬਣਿਆ ਹੈ। ਉੱਥੋਂ ਚੱਲ ਕੇ ਰਾਜੇ ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ ਦੇ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਹਿੰਦੇ। ਉਹਨਾਂ ਅੱਗੇ ਬੇਨਤੀ ਕੀਤੀ, ਬਾਬਾ ਜੋ ਸਾਡੇ ਨਾਲ ਕੋਈ ਸਿੰਘ ਰਵਾਨਾ ਕੀਤੇ ਜਾਣ। ਤਾਂ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਰਾਜਿਆਂ ਦੇ ਨਾਲ ਇਸੇ ਜਲਵਾੜਾ ਗੜੀ ਆ ਕੇ ਰਹਿਣਾ ਕੀਤਾ। ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਸੇ ਸਥਾਨ ਤੇ ਗੁਰਪੁਰੀ ਸਿਧਾਰ ਗਏ ਜੀ। ਜੋ ਅੰਤਮ ਸਥਾਨ ਮਾਤਾ ਭਾਗ ਕੌਰ ਜੀ ਉਹਨਾਂ ਦੇ ਯਾਦ ਵਿੱਚ ਬਣਿਆ ਹੈ। ਗੁਰੂ ਸਾਹਿਬ ਸਿੰਘ ਜੀ ਆਪ ਆਪਣੀ ਕਿਰਤ ਕਮਾਈ ਦਾ ਹਿੱਸਾ ਗੁਰੂ ਘਰ ਦੇ ਵਿੱਚ ਪਾ ਕੇ ਆਪਣਾ ਜਨਮ ਸਫਲਾ ਕਰੋ ਜੀ। ਆਪ ਜੀ।
ਸੰਗਤ ਜੀ, ਇੱਧਰ ਇਤਿਹਾਸਿਕ ਖੂਹ ਬੌਲੀ ਸਾਹਿਬ ਬਣਿਆ ਹੋਇਆ ਜੀ।
ਆ ਬੰਦਾ ਕਹਿੰਦਾ ਮੈਂ ਡਰਾਈਵਿੰਗ ਕਰਨੀ ਆ।
ਤੇ ਚਾਰ ਪੂਰੇ ਚਾਰਜਰ ਤੇ ਲਾਈ ਬੈਠੇ ਨੇ।
ਹਾਏ, ਮੈਂ ਮੰਗੀ ਸੀ, ਮੈਨੂੰ ਤਾਂ ਦਿੱਤੀ ਨਹੀਂ, ਕਹਿੰਦਾ ਫ੍ਰੀ ਨਹੀਂ ਹੈਗੀ। ਹਾਂ, ਚਾਰਜ ਲੱਗੇ।
ਸੰਗਤ ਜੀ, ਹੁਣ ਆਪਾਂ ਆਏ ਆ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਪੰਜਵੇਂ ਪਿਆਰਿਆਂ ਜੀਆਂ ਦੇ ਬਣਿਆ ਹੋਇਆ ਇਹ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਕਰਾਉਂਦੇ ਆ ਸਭ ਨੂੰ ਦਰਸ਼ਨ।
ਵਾਲੇ ਦਿਨ ਖਾਲਸੇ ਪੰਥ ਦੀ
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ। ਜਦੋਂ ਸੋਲਾਂ ਸੌ ਨਿਨਿਆਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ, ਇੱਥੋਂ ਸ੍ਰੀ ਅਨੰਦਪੁਰ ਤਖਤ ਕੇਸਗੜ੍ਹ ਸਾਹਿਬ ਜਾ ਕੇ ਪੰਜਾਹ ਪਿਆਰਿਆਂ ਦੀ ਚੋਣ ਸਮੇਂ ਆਪਣਾ ਸੀਸ ਭੇਟ ਕੀਤਾ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਜੀ। ਆਪ ਆਪਣੀ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਸੰਗਤ ਜੀ, ਆਪਾਂ ਪਹੁੰਚੇ ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਰਸ਼ਨ ਡਿਉਢੀ Nanak jhira sahib ਕਰਨਾਟਕਾ 'ਚ, ਤੇ ਕਰਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ।
ਸੰਗਤ ਜੀ, ਆਪਾਂ ਪਹੁੰਚੇ ਹਾਂ ਗੁਰਦੁਆਰਾ Nanak jhira sahib ਕਰਨਾਟਕਾ। ਕਰੋ ਦਰਸ਼ਨ ਜੀ ਤੇ ਅੰਦਰੋਂ ਕਰਾਉਨੇ ਆ ਜਾ ਕੇ ਦਰਸ਼ਨ ਤੁਹਾਨੂੰ। ਇੱਧਰ ਕੜਾਹ ਪ੍ਰਸਾਦ ਲਈ ਕਾਊਂਟਰ ਬਣੇ ਹੋਏ ਆ ਜੀ।
ਅਕਾਲ ਪੁਰਖ ਗੁਰੂ ਨਾਨਕ ਜਗ ਮਾਹਿ ਪਠਾਇਆ। ਜਦੋਂ ਧਰਤੀ ਉੱਪਰ ਬਹੁਤ ਪਾਪ ਹੋ ਗਏ, ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਅਵਤਾਰ ਧਾਰਿਆ। ਸੰਸਾਰ ਵਿੱਚ ਨਜ਼ਰ ਮਾਰੀ ਤੇ ਦੇਖਿਆ ਬਾਝ ਗੁਰੂ ਡੂਬਾ ਜਗ ਸਾਰਾ। ਕਲ ਕਾਤੀ ਰਾਜੇ ਕਾਸਾਈ ਧਰਮ ਪੰਥ ਤਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਪੈ ਚੜਿਆ ਦੇ ਵਾਕ ਅਨੁਸਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਦੀ, ਦੂਜੀ ਉਦਾਸੀ ਦੱਖਣ ਦੇਸ਼ ਦੀ। ਅਨੇਕਾਂ ਭੁੱਲੀਆਂ ਰੂਹਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਾਬਾ ਜੀ ਦੱਖਣ ਵੱਲ ਪਧਾਰੇ। ਦੱਖਣ ਵਿੱਚ ਇੰਦੌਰ, ਬੁਰਹਾਨਪੁਰ, ਖੰਡਵਾ, ਓੰਕਾਰੇਸ਼ਵਰ ਤੇ ਸ੍ਰੀ ਹਜੂਰ ਸਾਹਿਬ ਹੁੰਦੇ ਹੋਏ ਇਸ ਬਿਦਰ ਦੀ ਧਰਤੀ ਤੇ ਚਰਨ ਪਾਏ। ਸੁੰਦਰ ਪਹਾੜੀ ਤੇ ਰਮਣੀਕ ਸਥਾਨ ਵੇਖ ਕੇ ਬਾਬਾ ਜੀ ਨੇ ਇਸ ਸਥਾਨ ਤੇ ਆਸਣ ਲਾਇਆ। ਉਸ ਵੇਲੇ ਇੱਥੇ ਕੁਝ ਫਕੀਰ ਰਹਿੰਦੇ ਸੀ, ਮੁਖੀ ਫਕੀਰ ਪੀਰ ਜਲਾਲੂਦੀਨ, ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਸਤਤ ਸੁਣ ਰੱਖੀ ਸੀ। ਆਪਣੇ ਸਾਥੀਆਂ ਨੂੰ ਕਿਹਾ, ਸਾਥੀਓ, ਫਕੀਰੋ, ਸੁਣ ਰਹੇ ਹੋ, ਅੱਜ ਇਸ ਪਹਾੜੀ ਦੇ ਇਸ ਜੰਗਲ ਵਿੱਚ ਰਬਾਬ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਰੱਬੀ ਨਾਦ ਸੁਣਾਈ ਦੇ ਰਿਹਾ ਹੈ। ਜਾਪਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਜਗਤ ਨੂੰ ਤਾਰਨ ਵਾਸਤੇ ਬ੍ਰਹਮੰਡ ਟੂਰ ਕਰ ਰਹੇ ਹਨ, ਇਸ ਬਿਦਰ ਦੀ ਧਰਤੀ ਤੇ ਚਰਨ ਪਾਏ ਹਨ। ਚਲੋ ਚੱਲ ਕੇ ਉਹਨਾਂ ਦੇ ਦਰਸ਼ਨ ਕਰੀਏ।
ਆਪਣੇ ਸਾਥੀਆਂ ਸਮੇਤ ਉਹ ਬਾਬਾ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਇਲਾਕੇ ਦੀ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਵੀ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਪੁੱਜ ਗਈ। ਦਰਸ਼ਨ ਕੀਤੇ, ਕਲੇਜੇ ਨੂੰ ਠੰਡ ਪੈ ਗਈ। ਸਾਰਿਆਂ ਨੇ ਅਰਜ਼ੋਈ ਕੀਤੀ, ਬੇਨਤੀ ਕੀਤੀ, ਜੀ ਬਾਬਾ ਜੀਓ, ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਆਪ ਜੀ ਨੇ, ਇਸ ਧਰਤੀ ਤੇ ਚਰਨ ਪਾਏ ਹਨ। ਇਹ ਧਰਤੀ ਬੜੀ ਅਭਾਗੀ ਹੈ, ਇਸ ਧਰਤੀ 'ਚ ਪਾਣੀ ਨਹੀਂ, ਜੇ ਪਾਣੀ ਹੈ ਤਾਂ ਖਾਰਾ ਹੈ। ਸੌ ਸੌ ਡੇਢ ਡੇਢ ਸੌ ਫੁੱਟ ਡੂੰਘੇ ਨੂੰ ਪੁੱਟ ਕੇ ਵੀ ਮਿੱਠਾ ਪਾਣੀ ਨਹੀਂ ਮਿਲਦਾ। ਬਖਸ਼ਿਸ਼ ਕਰੋ, ਕੋਈ ਮਿੱਠੇ ਜਲ ਦਾ ਪ੍ਰਵਾਹ ਚਲਾਓ। ਸੋ ਇਤਿਹਾਸ ਦੱਸਦਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਪੀਰਾਂ ਫਕੀਰਾਂ ਦੀ ਤੇ ਆਈ ਸੰਗਤਾਂ ਦੀ ਬੇਨਤੀ ਨੂੰ ਸੁਣ ਕੇ ਸਤ ਕਰਤਾਰ ਆਖ ਕੇ ਆਪਣੇ ਸੱਜੇ ਪੈਰ ਦੀ ਖੜਾਂ ਇਸ ਪਹਾੜੀ ਨੂੰ ਛੁਆਈ। ਖੜਾਂ ਛੁਆਉਣ ਦੀ ਦੇਰ ਸੀ, ਅੰਮ੍ਰਿਤ ਚਸ਼ਮਾ ਫੁੱਟ ਪਿਆ। ਇਹ ਅੰਮ੍ਰਿਤ ਚਸ਼ਮਾ ਅੱਜ Nanak jhira ਭਾਰਤ ਦਾ ਪੰਜਾ ਸਾਹਿਬ ਕਹਿ ਕੇ ਪ੍ਰਸਿੱਧ ਹੋ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਨਾਲ ਇਸ ਧਾਰਮਿਕ ਸਥਾਨ ਤੇ ਹੁੰਮ ਹੁਮਾ ਕੇ ਦਰਸ਼ਨਾਂ ਲਈ ਪੁੱਜ ਰਹੀਆਂ ਹਨ। ਇਸ ਸਥਾਨ ਦੀ ਸੇਵਾ ਸਾਧ ਸੰਗਤ ਜੀ ਦੇ ਸਹਿਯੋਗ ਨਾਲ ਚੱਲ ਰਹੀ ਹੈ। ਗੁਰੂ ਜੀ ਦੇ ਅਟੁੱਟ ਲੰਗਰ ਵੀ ਚੱਲ ਰਹੇ ਹਨ। ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਤਿੰਨ ਸੌ ਕੰਬਲੀਆਂ ਦੀ ਸੇਵਾ ਹੋ ਚੁੱਕੀ ਹੈ। ਦਰਸ਼ਨੀ ਦਿਉੜੀ ਦੀ ਵੀ ਸੇਵਾ ਹੋ ਚੁੱਕੀ ਹੈ ਅਤੇ ਦਰਬਾਰ ਸਾਹਿਬ ਦੀ ਵੀ ਸੇਵਾ ਹੋ ਚੁੱਕੀ ਹੈ ਜੀ। ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਚੱਲ ਰਹੇ ਹਨ। ਦੋ ਹਜ਼ਾਰ ਬਾਰਾਂ ਵਿੱਚ ਝੀਰਾ ਪ੍ਰਗਟ ਸਮਾਗਮ ਮਨਾਇਆ ਗਿਆ।
ਅੰਮ੍ਰਿਤ ਕੁੰਡ ਬਣਿਆ ਹੋਇਆ ਜੀ ਇੱਧਰ, ਦਿਖਾਉਂਦੇ ਆ ਤੁਹਾਨੂੰ।
ਉਹ ਕਿੱਥੇ ਆ ਕੁੰਡਾ?
ਉਹ ਨੀਚੇ ਆ ਪੁੱਤ, ਉੱਤਰ ਕੇ।
ਇਸ਼ਨਾਨ ਵੀ ਕਰਨਾ ਹੈ, ਫਿਰ ਸਕੂਲ ਦੇ ਅੰਦਰ ਜਾ ਕੇ ਸਾਰਾ ਸਕੂਲ ਤੇ
ਆ ਜਾ। ਵਾਹਿਗੁਰੂ ਜੀ।
ਇਨਾਇਆ ਆ ਜਾ ਬਾਹਰ।
ਗੁਰਦੁਆਰਾ Nanak jhira sahib ਲੰਗਰ ਹਾਲ ਆ ਜੀ। ਗੁਰਦੁਆਰਾ Nanak jhira sahib ਜੀ ਦੇ ਕੋਲ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ। ਤੇ ਕਾਮਲੇ ਟੱਬਰ ਸਾਹਿਬ ਕਹਿੰਦਾ ਸਾਡਾ ਕਾਮਲਾ ਟੱਬਰ ਦੁਪਹਿਰੇ ਲੱਗਿਆ ਹੋਇਆ ਕਸਰਤ।
ਸਾਡੇ ਦਿਮਾਗ 'ਚ ਫਰਕ ਵੀ ਕਹਿ ਕਿਹੜਾ ਬੰਦਾ ਰਿਹਾ ਜੋ ਪੰਜ ਮਿੰਟ ਪਹਿਲਾਂ ਆਪ ਵੀ ਉੱਥੇ ਕਰ ਰਿਹਾ ਸੀਗੀ ਐਕਸਰਸਾਈਜ਼।
ਲਓ ਜੀ, ਹੁਣ ਅਸੀਂ ਚੱਲੇ ਆਂ ਵਾਪਸ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ।
ਉਹ ਖੰਜੂਰਾ ਦਿਖਾ ਦੇ ਲੱਗਿਆ
ਨਾਨਕ ਝੀਰੇ ਮੱਥਾ ਟੇਕ ਕੇ ਇੱਥੇ ਗੁਰਦੁਆਰਾ ਸਾਹਿਬ। ਉਹ ਲੱਗੀਆਂ ਹੋਈਆਂ ਨੇ ਖੰਜੂਰਾਂ। ਦੇਖੋ ਜੀ ਕਿੱਦਾਂ, ਪਤਾ ਨਹੀਂ ਕਿਹੜਾ ਦਰਖਤ ਆ ਇਹ, ਕਿਹੜਾ ਫਲ ਤਾਂ ਨਹੀਂ, ਲੀਚੀ ਨਹੀਂ ਹੈਗੀ ਪਤਾ ਇਹ।
ਮੈਨੂੰ ਵੀ ਸਟ੍ਰਾਬੇਰੀ ਜਿਹੀ ਵਾਂਗੂ ਲੱਗੇ, ਮੈਨੂੰ ਤਾਂ ਖੰਜੂਰ।
ਦੇਖੋ ਜੀ, ਉਰੇ ਸੇਵਾ ਕਰਦੇ ਆ।
ਮੈਂ ਵੀ ਕਰਦੀ ਹਾਂ, ਮੈਂ ਵੀ ਕਰਦੀ ਹਾਂ। ਮੇਰੀ ਬੋਤਲ ਚੱਕ ਲਈ, ਬੋਤਲ ਚੱਕ ਲਈ।
ਦੇਖੋ ਜੀ, ਉਰੇ ਸੇਵਾ ਕਰਾਉਂਦੇ ਆ ਸਾਰੇ। ਉਹਦੇ ਉਰੇ ਕਰਾਉਂਦੇ ਸਾਰੇ, ਉਰੇ ਸੇਵਾ ਕਰਾਉਂਦੇ ਆ। ਮੇਰੇ ਪਾਪਾ ਜੀ ਕਰਾਉਂਦੇ ਆ।
ਹਾਂਜੀ ਸੰਗਤ ਜੀ, ਵਾਪਸ ਆਉਂਦੇ ਹੋਏ ਗੁਰਦੁਆਰਾ Nanak jhira sahib ਜੀ ਤੋਂ ਦ- ਮੁੜਦੇ ਹੋਏ ਰੁਕੇ ਆਏ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪ੍ਰਸਾਦਾ ਪਾਣੀ ਛਕ ਕੇ ਫੇਰ ਚਾਲੇ ਪਾ ਰਹੇ ਹਾਂ ਦਰਬਾਰ ਸਾਹਿਬ ਨੂੰ ਹਜੂਰ ਸਾਹਿਬ ਲਈ। ਲਓ ਜੀ, ਅਸੀਂ ਵਾਪਸ ਆ ਗਏ ਹਾਂ ਗੁਰਦੁਆਰਾ Nanak jhira sahib ਤੋਂ। ਸਵੇਰ ਸਾਢੇ ਛੇ ਵਜੇ ਤੁਰੇ ਸੀ ਤੇ ਸਾਢੇ ਛੇ ਵੱਜ ਗਏ ਨੇ, ਪੂਰੇ ਬਾਰਾਂ ਘੰਟੇ ਲੱਗ ਗਏ ਨੇ ਜੀ। ਤੇ ਵਧੀਆ ਦਰਸ਼ਨ ਕਰਕੇ ਆਏ ਆ। ਤੇ ਚਲੋ ਫਿਰ।
ਚਾਰ ਘੰਟੇ ਦਾ ਰਸਤਾ ਵੈਸੇ ਇੱਕ ਪਾਸੇ ਦਾ ਉੱਥੇ। ਆਪਾਂ ਸਵਾ ਦੋ ਚੱਲੇ ਸੀ, ਹੁਣ ਸਵਾ ਛੇ ਆਏ ਆ।
ਹਾਂ, ਚਾਰ ਘੰਟੇ ਦਾ।
ਪੰਦਰਾਂ ਕੁ ਮਿੰਟ ਹੀ ਰੁਕੇ ਆ ਪਰ ਰਸਤੇ 'ਚ ਪ੍ਰਸ਼ਾਦਾ ਪਾਣੀ ਲਈ।
ਹੂੰ।
ਪੂਰੇ ਚਾਰ ਘੰਟੇ ਲੱਗ ਹੀ ਗਏ।